ਮਹਾਰਾਜ ਦਾ ਸਭ ਤੋਂ ਨਾਂ ਉੱਚਾ ਹੈ। ਜੇ ਕੋਈ ਇੱਕ ਮੁਸਲਮਾਨ ਕਵੀ ਹੋਇਆ, ਉਹ ਕਹਿੰਦਾ ਜੇ ਕੋਈ ਇੱਕ ਵਾਰੀ ਕਹਦੇ ਨਾ ਵੀ ਧੰਨ ਗੁਰੂ ਨਾਨਕ, ਉਹਨੂੰ ਬਹਿਸ਼ਤ ਮਿਲਦੀ ਆ। ਬਹਿਸ਼ਤ ਕਹਿੰਦੇ ਨੇ ਬੈਕੁੰਠ ਨੂੰ, ਸੱਚਖੰਡ ਨੂੰ। ਯਾਨੀ ਮੁਸਲਮਾਨ ਕਵੀ ਸਿਫਤਾਂ ਕਰਦਾ। ਆਪਾਂ ਇੱਕ ਗੱਲ ਹੋਰ ਪੜ੍ਹਦੇ ਹਾਂ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਭ ਤੋਂ ਵੱਡਾ ਕਿਉਂ ਮੰਨਿਆ? ਅਵਤਾਰ ਸਾਡੀ ਦੁਨੀਆ ਤੇ ਬਹੁਤ ਆਏ, ਕੋਈ ਬਾਰਾਂ ਕਲਾਂ ਆਇਆ, ਚੌਦਾਂ ਕਲਾਂ ਆਇਆ, ਸੋਲਾਂ ਕਲਾਂ ਸ੍ਰੀ ਭਗਵਾਨ ਕ੍ਰਿਸ਼ਨ ਜੀ ਆਏ, ਚੌਦਾਂ ਕਲਾਂ ਰਾਮ ਕ੍ਰਿਸ਼ਨ ਜੀ ਆਏ, ਮਹਾਤਮਾ ਬੁੱਧ ਆਏ, ਅਵਤਾਰ ਬਹੁਤ ਆਏ। ਅਨੰਤ ਕਲਾ ਲੈ ਠਾਕਰ ਆਇਆ, ਜਿਹਦੀਆਂ ਕਰਾਮਾਤਾਂ ਕਿਸੇ ਤੋਂ ਗਿਣੀਆਂ ਹੀ ਨਾ ਗਈਆਂ। ਉਹਨੇ ਫਿਰ ਸਾਨੂੰ ਸਿਖਾਇਆ ਕਿ ਵੀ ਗੁਰਮੁਖੋ, ਆਹ ਜਿਹੜਾ ਹਨੇਰ ਛਾਇਆ ਹੋਇਆ ਨਾ, ਇਹ ਜਿਹੜਾ ਹਨੇਰ ਛਾਇਆ ਹੋਇਆ, ਹਨੇਰ ਕਾਹਦਾ? ਇਨਸਾਨ ਨੂੰ ਇੱਕ ਤਾਂ ਹਨੇਰ ਹੈ ਆ ਕੁਦਰਤੀ, ਇੱਕ ਹਨੇਰ ਹੈ ਅਗਿਆਨ ਦਾ, ਇੱਕ ਸੂਰਜ ਇਨਕਲਾਬ ਦਾ। ਜਿਹੜਾ ਇੱਕ ਤਾਂ ਸੂਰਜ ਆ ਜਿਹੜਾ ਬੱਦਲਾਂ ਤੋਂ ਧੁੰਦ ਜੀ ਤੋਂ ਡਰਦਾ, ਹੁਣ ਕਈ ਦਿਨ ਹੋ ਗਏ ਚੜ੍ਹੇ ਨਹੀਂ ਵਿਚਾਰਾ, ਦਰਸ਼ਨ ਹੀ ਨਹੀਂ ਹੁੰਦੇ। ਇੱਕ ਇਨਕਲਾਬ ਦਾ ਸੱਚ ਦਾ ਸੂਰਜ ਉਹ ਆਇਆ ਕਿੱਥੇ? ਸਾਡੇ ਪੰਜਾਬ ਦੀ ਧਰਤੀ ਤੇ ਤਲਵੰਡੀ ਆਇਆ। ਅੱਜ ਇਹ ਹਿੱਸਾ ਚਲੋ ਸਿਆਸਤ ਦਾ ਜ਼ੋਰ ਹੈ, ਪਾਕਿਸਤਾਨ 'ਚ ਆ ਗਿਆ। ਉੱਥੇ ਪਿਤਾ ਮਹਿਤਾ ਕਾਲੂ ਜੀ ਦੇ ਘਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅਵਤਾਰ ਲਿਆ। ਆਪਾਂ ਨੂੰ ਪਤਾ ਹੈ, ਇਤਿਹਾਸ ਤੋਂ ਸੰਗਤ ਮੇਰੇ ਤੋਂ ਵੱਧ ਜਾਣੂ ਹੈ। ਜਿਹੜੀ ਮਾਤਾ ਦੀ ਸੇਵਾਦਾਰਨੀ ਸੀ ਨਾ ਜਦੋਂ ਗੁਰੂ ਮਹਾਰਾਜ ਦਾ ਅਵਤਾਰ ਹੋਇਆ, ਉਹਦਾ ਨਾਂ ਸੀ ਦੌਲਤਾਂ। ਜਿਹੜੀ ਦੌਲਤਾਂ ਮਾਈ ਸੀ ਉਹ ਬਹੁਤ ਗਰੀਬ ਸੀ। ਉਹ ਜਦੋਂ ਮਹਾਰਾਜ ਦਾ ਅਵਤਾਰ ਹੋਇਆ, ਉਹਨੇ ਦਰਸ਼ਨ ਕੀਤੇ, ਉਹ ਨਾਨਕ ਨਜ਼ਰੀ ਨਜ਼ਰ ਨਿਹਾਲ ਹੋ ਗਈ। ਆ ਕੇ ਪਿਤਾ ਜੀ ਨੂੰ, ਮਹਿਤਾ ਪਟਵਾਰੀ ਜੀ ਨੂੰ ਕਹਿਣ ਲੱਗੀ, ਕਹਿੰਦੀ ਪਟਵਾਰੀ ਜੀ ਤੁਹਾਨੂੰ ਵਧਾਈਆਂ, ਪਟਵਾਰੀ ਜੀ ਕੋਟ ਬਾਰ ਵਧਾਈਆਂ। ਉਹ ਕਹਿੰਦਾ ਦੌਲਤਾਂ ਫਿਰ ਕੁਛ ਮੰਗ, ਤੇਰੀ ਕੀ ਇੱਛਾ ਹੈ? ਉਹ ਕਹਿੰਦੀ ਮਹਾਰਾਜ ਅੱਜ ਜਿਹੜਾ ਤੇਰੇ ਘਰੇ ਬਾਲਕ ਨੇ ਅਵਤਾਰ ਧਾਰਿਆ ਨਾ, ਜਿਹੜੇ ਬਾਲਕ ਨੇ ਜਨਮ ਲਿਆ ਉਹਦੇ ਦਰਸ਼ਨ ਕਰਕੇ ਮੈਨੂੰ ਤਾਂ ਐਂ ਲੱਗਦਾ ਵੀ ਮੇਰਾ ਜਨਮ ਮਰਨ ਕੱਟਿਆ ਗਿਆ। ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰਮੁਖੋ ਲਓ ਹੁਣ ਇੱਕ ਕਵਿਤਾ ਸਿੱਖੋ ਤੁਸੀਂ, ਭਾਈ ਗੁਰਦਾਸ ਜੀ ਲਿਖਦੇ ਆ। ਉਹ ਕਹਿੰਦੇ ਜਦ ਇਨਕਲਾਬ ਦਾ ਸੂਰਜ ਚੜ੍ਹ ਗਿਆ ਨਾ, ਜੰਗਲ ਦੇ ਵਿੱਚ ਸਿੰਘ ਬੁੱਕਿਆ, ਜਿਹੜੇ ਬਨਾਸਪਤੀ ਦੇ ਜੀਵ ਜੰਤੂ ਸੀ ਉਹ ਇੱਕ ਲਗਤ ਸਹਿ ਗਏ। ਜਿਹੜੀ ਪਾਪਾਂ ਦੀ ਧੁੰਦ ਸੀ ਉਹ ਸਾਰੇ ਦੀ ਸਾਰੀ ਨਸ਼ਟ ਹੋ ਗਈ। ਸੱਚ ਦਾ ਚਾਨਣ ਤਲਵੰਡੀ ਆਇਆ। ਹੋ ਸਕਦਾ ਕਈਆਂ ਜਨਮਾਂ ਦੀ ਤਪੱਸਿਆ ਮਾਤਾ ਤ੍ਰਿਪਤਾ ਦੀ ਹੋਵੇ, ਮਹਿਤਾ ਕਾਲੂ ਜੀ ਦੀ ਕਈਆਂ ਜਨਮਾਂ ਦੀ ਤਪੱਸਿਆ ਹੋਵੇ, ਜਿਨ੍ਹਾਂ ਦੇ ਘਰੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅਵਤਾਰ ਲਿਆ। ਆਹ ਕਵਿਤਾ ਸੁਣੋ ਬਈ ਨਾਨਕੀ ਦਾ ਵੀਰ ਆ ਗਿਆ, ਮਿੱਟੀ ਧੁੰਦ ਝੱਗ ਚਾਨਣ ਹੋਇਆ। ਮੇਰੇ ਸਾਥੀ ਸਰਦਾਰ ਮੇਵਾ ਸਿੰਘ ਹੋਏ ਇਉਂ ਪੇਸ਼ ਕਰਦੇ ਹੋਏ।
ਹੋਇਆ ਹੁਕਮ ਇਲਾਹੀ, ਜੋਤ ਉਤਰੀ ਰੂਹਾਨੀ, ਘਰ ਕਾਲੂ ਜੀ ਦੇ ਆਈ ਸੱਚ ਖੰਡ ਦੀ ਨਿਸ਼ਾਨੀ। ਭਾਗ ਪਾਪੀਆਂ ਨੂੰ ਲਾਵੇ, ਰੈਣ ਪੁੰਨਿਆ ਸੁਹਾਨੀ। ਤਾਰੇ ਛਿਪ ਗਏ ਅੰਧੇਰ ਪਲੋਇਆ, ਨਾਨਕੀ ਦਾ ਵੀਰ ਆ ਗਿਆ, ਮਿੱਟੀ ਧੁੰਦ ਜਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ।
ਜਿਹੜੇ ਨਾਮ ਦੇ ਪਿਆਸੇ ਵੱਟੀ ਬੈਠੇ ਸੀ ਕਿਨਾਰਾ, ਦਿੱਤੇ ਪਾਉਣ ਨੇ ਪੈਗਾਮ, ਆ ਗਿਆ ਤੁਸਾਂ ਦਾ ਸਹਾਰਾ। ਆ ਗਿਆ ਵਿੱਚ ਤਲਵੰਡੀ ਮਾਂ ਦੀ ਅੱਖੀਆਂ ਦਾ ਤਾਰਾ, ਉਹਦੇ ਹੋ ਗਿਆ ਧਰਮ ਪਾਪ ਸੋਇਆ, ਨਾਨਕੀ ਦਾ ਵੀਰ ਆ ਗਿਆ। ਮਿੱਟੀ ਧੁੰਦ ਜੱਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ।
ਹੋ ਬੇਲੇ ਮੱਝੀਆਂ ਚਰਾਵੇ, ਸੌਂ ਗਿਆ ਜੋਗੀ ਮਸਤਾਨਾ, ਉੱਤੋਂ ਸਿਖਰ ਦੁਪਹਿਰਾ ਪਿਆ ਤਪਦਾ ਜਮਾਨਾ। ਤੱਕ ਜੋਤ ਅਵਿਨਾਸੀ ਨਾਗ ਬਣ ਗਿਆ ਦੀਵਾਨਾ, ਫਣੀ ਤਾਣ ਕੇ ਸੀ ਸੀਸ ਤੇ ਖਲੋਇਆ, ਨਾਨਕੀ ਦਾ ਵੀਰ ਆ ਗਿਆ, ਮਿੱਟੀ ਧੁੰਦ ਜਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ।
ਪੈੜੀ ਜੱਟ ਨੇ ਦਿਖਾਉਣੀ ਰਹਿ ਬਲਾਰ ਨੂੰ ਬੁਲਾਇਆ, ਤੇਰੀ ਖੇਤੀ ਨਾ ਉਜਾੜੀ ਭਾਗ ਅਸਾਂ ਦਾ ਜਗਾਇਆ। ਇਹ ਨੀ ਮੱਝੀਆਂ ਦਾ ਮਾਹੀ, ਇਹ ਤਾਂ ਮੇਰਾ ਮੌਲਾ ਆਇਆ, ਇਹਨੂੰ ਰਹਿਣ ਦੋ ਘੜੀ ਕੁ ਹੋਰ ਸੋਇਆ, ਨਾਨਕੀ ਦਾ ਵੀਰ ਆ ਗਿਆ। ਮਿੱਟੀ ਧੁੰਦ ਜੱਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ।
ਹੋ ਮੰਡੀ ਚੂੜਕਾਣੇ ਪਹੁੰਚਿਆ ਜਾ ਕੇ ਨਾਮ ਦਾ ਵਪਾਰੀ, ਉਥੇ ਸੱਚਾ ਸੌਦਾ ਕੀਤਾ ਰੀਤੀ ਜੱਗ ਤੋਂ ਨਿਆਰੀ। ਸਾਧੂ ਭੁੱਖੇ ਪਿਆਸੇ ਦੇਖ ਆਪ ਬਣ ਗਿਆ ਭੰਡਾਰੀ, ਤੇਰਾ ਮੁੱਕੇ ਨਾ ਭੰਡਾਰਾ ਬੀਜ ਬੋਇਆ, ਨਾਨਕੀ ਦਾ ਵੀਰ ਆ ਗਿਆ, ਮਿੱਟੀ ਧੁੰਦ ਜਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ।
ਭਾਗ ਲਾਲੋ ਦੀ ਕੁੱਲੀ ਨੂੰ ਲਾਉਣ ਆਈਆਂ ਸਰਕਾਰਾਂ, ਲਾਲੋ ਕੀਤਾ ਨੂਰ ਨੂਰ ਨੂਰੀ ਵੱਜੀਆਂ ਸਤਾਰਾਂ। ਪੂੜੇ ਮਲਕ ਦੇ ਨਚੋੜੇ ਪਈਆਂ ਖੂਨ ਦੀਆਂ ਧਾਰਾਂ, ਪੂੜੇ ਮਲਕ ਦੇ ਨਚੋੜੇ ਪੈਣ ਖੂਨ ਦੀਆਂ ਧਾਰਾਂ। ਸੁੱਕੇ ਕੋਦਰੇ ਚੋਂ ਅੰਮ੍ਰਿਤ ਚੋਇਆ, ਨਾਨਕੀ ਦਾ ਵੀਰ ਆ ਗਿਆ। ਮਿੱਟੀ ਧੁੰਦ ਜੱਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ।
ਹੋ ਜਦੋਂ ਮੋਦੀ ਖਾਨੇ ਵਿੱਚ ਜਾ ਕੇ ਲੱਗ ਗਏ ਸੀ ਤੋਲੇ, ਤੇਰਾ ਤੇਰਾ ਦੀ ਆਵਾਜ਼ ਧੜੀ ਚੌਦਵੀਂ ਨਾ ਬੋਲੇ। ਪੱਲੇ ਭਰ ਭਰ ਲੈ ਗਏ ਲੱਖਾਂ ਸਾਧੂਆਂ ਦੇ ਟੋਲੇ, ਤੈਨੂੰ ਦੇਖ ਮੁਖ ਕਲੂ ਨੇ ਲਕੋਇਆ, ਨਾਨਕੀ ਦਾ ਵੀਰ ਆ ਗਿਆ। ਮਿੱਟੀ ਧੁੰਦ ਜੱਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ।
ਹੋਏ ਐਸੀ ਰਚੀ ਪਾਕ ਬਾਣੀ, ਚਿੰਤਾ ਸਗਲੀ ਮਟਾਈ, ਸਦਾ ਰਹੂਗੀ ਆਬਾਦ ਐਸੀ ਕਲਾ ਵਰਤਾਈ। ਗੁਰੂ ਚੇਲੇ ਦੀ ਬਰਾੜਾ ਰੀਤ ਜੱਗ ਤੇ ਚਲਾਈ, ਪਾਪ ਜਨਮ ਜਨਮ ਵਾਲਾ ਖੋਇਆ।
ਹੋ ਨਾਨਕੀ ਦਾ ਵੀਰ ਆ ਗਿਆ, ਮਿੱਟੀ ਧੁੰਦ ਜੱਗ ਚਾਨਣ ਹੋਇਆ, ਨਾਨਕੀ ਦਾ ਵੀਰ ਆ ਗਿਆ।
ਨਾਨਕ ਸਰਬ ਕਲਾ ਸਮਰੱਥ ਸ਼ਕਤੀ, ਦੁੱਖ ਭਾਰਤ ਭੂਮੀ ਦੇ ਹਰਨ ਆਏ। ਕਾਲੂ ਰਿਸ਼ੀ ਦੀ ਕਰੀ ਉਪਾਸਨਾ ਸੀ, ਪੂਰੇ ਕੌਲ ਕਰਾਰ ਸੀ ਕਰਨ ਆਏ। ਬਣ ਗਏ ਸਹਾਰਾ ਦੁਖੀਆਂ ਦਾ, ਸ਼ਰਨ ਜਿਨ੍ਹਾਂ ਦੀ ਚਾਰੇ ਹੀ ਵਰਨ ਆਏ। ਸਭੇ ਹੋਣਗੇ ਮੁਕਤ ਦਰਬਾਰ ਸਿੰਘਾ ਜਿਹੜੇ ਗੁਰੂ ਨਾਨਕ ਦੀ ਸ਼ਰਨ ਆਏ। ਤੁਸੀਂ ਭਾਗਾਂ ਵਾਲੇ ਹੋ, ਸਤਿਗੁਰੂ ਜੀ ਕਿਰਪਾ ਕਰੇ। ਕੀ ਸਮਾਂ ਹੋ ਗਿਆ, ਕੀ ਕਹਿੰਦਾ ਇਹ? ਸਤਿਗੁਰੂ ਜੀ ਕਿਰਪਾ ਕਰਨ, ਤੁਹਾਡੀ ਸਭ ਦੀ ਹਾਜ਼ਰੀ ਮੇਰਾ ਦਾਤਾ ਲੇਖੇ ਚ ਲਾਵੇ।